ਲੱਗੀ ਰਹੇ ਦੁਕਾਨ ਮੈਂ। ਮੈਂ ਸੱਚਾ ਸੁੱਚਾ ਧਰਮ ਵਿਚਾਰ, ਸੰਗਤ ਚਿਤ ਲਗਾ ਕੇ ਸੁਣਦੀ। ਬਾਣੀ ਅੰਮ੍ਰਿਤ। ਵਾਹ, ਸੁਣਦੀ ਉਹਦੀ ਬਾਣੀ ਅੰਮ੍ਰਿਤ ਧਾਰ। ਜਿਹੜਾ ਵੀ ਸਾਹਿਬ ਸਤਿਗੁਰੂ ਰਵਿਦਾਸ ਪਾਤਸ਼ਾਹ, ਉਹਦਾ ਮਨ ਗੰਢ ਕਰਕੇ ਜਿਹੜਾ ਜੀਵ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਤੋਂ ਵਿਛੜਿਆ ਸੀ ਨਾ ਗੁਰੂ, ਟੁੱਟਿਆ, ਰਾਜੇ ਮਹਾਰਾਜੇ ਤਾਰ ਤੇ, ਲੱਖਾਂ ਪ੍ਰਾਣੀ ਤਾਰ ਤੇ, ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗਿਣਤੀ ਨਹੀਂ ਆਪਾਂ ਕਰ ਉਤਾਰਾ ਕਰ ਦਿੱਤਾ ਗੁਰੂ ਪਿਆਰੇ। ਆਓ, ਖਰਾਲਗੜ੍ਹ ਦਾ ਪਹਿਲਾ ਨਾਮ ਖਰਾਲੀ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਗੜ੍ਹ ਸ਼ੰਕਰ ਦੀ ਸਾਈਡ ਪਰੇ ਨਗਰ ਵਸਿਆ ਹੋਇਆ ਹੈ। ਉੱਥੇ ਮਹਾਰਾਜ ਜੀ ਦੇ ਚਰਨ ਪਏ ਨੇ। ਖਰਾਲਗੜ੍ਹ ਦੀ ਧਰਤੀ ਤੇ ਉਸ ਸਮੇਂ, ਕਿਉਂਕਿ ਮੈਂ ਪ੍ਰਸੰਗ ਨਵਾਂ ਪ੍ਰੋਗਰਾਮ ਕਰਨ ਲੱਗਾ ਪਹਿਲੀ ਵਾਰ, ਜਦੋਂ ਦੋ ਚਾਰ ਵਾਰ ਆ ਚੁੱਕਾ, ਪਹਿਲੇ ਪੁਰਾਣੇ ਪ੍ਰਸੰਗ ਮੈਂ ਆਪ ਜੀ ਸੁਣਾ ਚੁੱਕਾ, ਗੁਰੂ ਪਿਆਰੇ ਬੇਅੰਤ ਸੁਣਾਏ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਜਦੋਂ ਵੀ ਕੋਈ ਮੈਨੂੰ ਯਾਦ ਕਰੇ, ਮੈਂ ਨਵੀਂ ਚੀਜ਼ ਸੰਗਤ ਵਿੱਚ ਪੇਸ਼ ਕਰਾਂ। ਇਸ ਕਰਕੇ ਸਾਧ ਸੰਗਤ ਆਓ, ਤੁਹਾਡਾ ਪਿਆਰ, ਪਰਮਾਤਮਾ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਅਨੁਸਾਰ ਸਾਧ ਸੰਗਤ ਆਪਾਂ ਇਹ ਸਰਵਣ ਕਰਨਾ ਕਰੀਏ ਮਹਾਰਾਜ ਜੀ ਦੀ ਵਡਿਆਈ, ਪਰਮੇਸ਼ਰ ਦੀ ਵਡਿਆਈ। ਪਹਿਲਾ ਨਾਮ ਖਰਾਲਗੜ੍ਹ ਦਾ ਖਰਾਲੀ ਕਿਹਾ ਜਾਂਦਾ ਹੈ। ਖਰਾਲਗੜ੍ਹ ਸਾਹਿਬ ਕਿਉਂ ਕਿਹਾ ਗਿਆ? ਹੁਣ ਆਪਾਂ ਖਰਾਲਗੜ੍ਹ ਸਾਹਿਬ ਕਹਿੰਦੇ ਆ, ਕਿਉਂ ਕਹਿੰਦੇ ਆ? ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਦੋਂ ਚਰਨ ਪਏ, ਉਦੋਂ ਖਰਾਲਗੜ੍ਹ ਸਾਹਿਬ ਉਦੋਂ ਬਣਿਆ। ਪਹਿਲਾਂ ਖਿਆਲ ਵੈਣ ਸਿੰਘ ਤੇ ਰਾਜਾ ਨੈਣ ਸਿੰਘ। ਹੁਣ ਜਿਹੜਾ ਰਾਜਾ ਵੈਣ ਸਿੰਘ ਸੀ ਨਾ, ਮੀਰਾ ਬਾਈ, ਗੁਰੂ ਰਵਿਦਾਸ ਮਹਾਰਾਜ ਹੁਣ ਮੀਰਾ ਬਾਈ ਪਿਆਰ ਦੇ ਵਿੱਚ ਸ਼ਬਦ ਪੜ੍ਹਦੀ ਹੈ। ਕਿਹੜਾ ਸ਼ਬਦ ਜੀ? ਕਹੋ ਰਵਿਦਾਸ।
ਮੇਰਾ ਨਾਮ ਗੁਰਾ ਹੈ ਜੀ, ਸ਼ਮੀਪੁਰ ਤੋਂ ਗੁਰਦੁਆਰੇ ਦੇ ਪ੍ਰਧਾਨ ਹੈ। ਬੜੇ ਧੂਮਧਾਮ ਨਾਲ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾ ਰਹੇ ਹਾਂ ਜੀ। ਇਸ ਨਗਰ ਵਾਸੀਆਂ ਦੇ ਸਾਰੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਇਹ ਅਹ, ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਗੁਰਦੁਆਰਾ ਸਾਹਿਬ ਵਿੱਚ ਬੜੇ ਧੂਮਧਾਮ ਨਾਲ ਸ਼੍ਰੀ ਰਵਿਦਾਸ ਮਹਾਰਾਜ ਦਾ ਇਹ ਗੁਰਪੁਰਬ ਮਨਾ ਰਹੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਓਕੇ। ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰੀ ਸੰਗਤ ਨੂੰ ਜੀ। ਮੇਰਾ ਨਾਮ ਸ਼ੀਲਾ ਜੀ, ਸਮੀਪੁਰ ਤੋਂ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਪਿੰਡ ਸਮੀਪੁਰ ਦੀ ਨੂੰ ਲੱਖ ਲੱਖ ਵਧਾਈਆਂ ਜੀ। ਅਸੀਂ ਹਰੇਕ ਸਾਲ ਵੱਧ ਚੜ੍ਹ ਕੇ ਗੁਰਪੁਰਬ ਮਨਾਈਦਾ ਜੀ। ਸਾਰੀ ਸੰਗਤ ਦੇ ਸਹਿਯੋਗ ਨਾਲ, ਬਾਹਰ ਬਾਹਰ ਐਨ ਆਰ I ਵੀਰਾਂ ਦੇ ਨਾਲ, ਸਾਰਿਆਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਜੀ ਗੁਰਪੁਰਬ ਮਨਾਈਦਾ ਜੀ। ਸਾਰੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਫੀਲ ਸ਼ੁਰੂ ਹੋ ਗਈ। ਭਾਖੜਾ ਵੱਲ ਕਦੋਂ ਆਵੇਗਾ?